भाइयों, अभी मैं श्री दरबार साहिब गया था तो वहाँ पर मुझसे भूल से एक गलती हो गई। उसके लिए मैं आप सबसे माफ़ी मांगता हूँ। और भाई, मुझे वहाँ के मर्यादा का नहीं पता था, वरना मैं कभी भी ऐसा नहीं करता। तो भाइयों, अपना बेटा समझ के, अपना भाई समझ के मेरी गलती को माफ़ किया जाए।
ਬੀਤੇ ਦਿਨੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਪਾਵਨ ਸਰੋਵਰ ਵਿੱਚ ਕੁਰਲੀ ਕਰਕੇ ਬੇਅਦਬੀ ਕਰਨ ਦੇ ਮਾਮਲੇ 'ਚ ਤੂਲ ਫੜ ਲਿਆ ਹੈ। ਇਸ ਮਾਮਲੇ ਨੂੰ ਲੈ ਕੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਮ੍ਰਿਤਸਰ ਪੁਲਿਸ ਨੂੰ ਇੱਕ ਲਿਖਤੀ ਸ਼ਿਕਾਇਤ ਸੌਂਪੀ ਗਈ। ਦੋਸ਼ੀ ਨੌਜਵਾਨ ਖ਼ਿਲਾਫ਼ ਸਖ਼ਤ ਤੋਂ ਸਖ਼ਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਐਸਜੀਪੀਸੀ ਦੇ ਲੀਗਲ ਐਡਵਾਈਜ਼ਰ ਅਮਨਬੀਰ ਸਿੰਘ ਸਿਆਲੀ ਨੇ ਦੱਸਿਆ ਕਿ ਕਮੇਟੀ ਵੱਲੋਂ ਆਪਣੇ ਪੱਧਰ ਤੇ ਵੀ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਗਈ ਹੈ। ਜਾਂਚ ਦੌਰਾਨ ਸਾਹਮਣੇ ਆਇਆ ਕਿ ਉਕਤ ਮੁਸਲਿਮ ਨੌਜਵਾਨ ਬੇਅਦਬੀ ਦੀ ਨੀਅਤ ਨਾਲ ਸ਼੍ਰੀ ਦਰਬਾਰ ਸਾਹਿਬ ਪਹੁੰਚਿਆ ਸੀ। ਉਹਨਾਂ ਮੁਤਾਬਕ 13 ਜਨਵਰੀ ਨੂੰ ਉਹ ਨੌਜਵਾਨ ਆਪਣੇ ਚਾਰ ਦੋਸਤਾਂ ਨਾਲ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਆਇਆ ਸੀ ਤੇ ਲਗਭਗ 20 ਮਿੰਟ ਤੱਕ ਦਰਬਾਰ ਸਾਹਿਬ ਵਿੱਚ ਮੌਜੂਦ ਰਿਹਾ। ਅਮਨਬੀਰ ਸਿੰਘ ਸਿਆਲੀ ਨੇ ਕਿਹਾ ਕਿ ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਨੌਜਵਾਨ ਵੱਲੋਂ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਵੀ ਨਹੀਂ ਗਿਆ, ਜੋ ਕਿ ਸ਼ੱਕ ਤੋਂ ਹੋਰ ਮਜ਼ਬੂਤ ਕਰਦਾ ਹੈ। ਐਸਜੀਪੀਸੀ ਨੇ ਇਹ ਮਾਮਲਾ ਗੰਭੀਰ ਦੱਸਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਸੌਂਪੀ ਹੈ ਤੇ ਮੰਗ ਕੀਤੀ ਹੈ ਕਿ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਵਾਲੇ ਇਸ ਮਾਮਲੇ ਵਿੱਚ ਕਾਨੂੰਨ ਅਨੁਸਾਰ ਕੜੀ ਕਾਰਵਾਈ ਕੀਤੀ ਜਾਵੇ।
13 ਤਰੀਕ ਦੀ ਸ਼੍ਰੀ ਹਰਿਮੰਦਰ ਸਾਹਿਬ ਕੰਪਲੈਕਸ ਵਿੱਚ ਇੱਕ ਮੋਨੇ ਮੁਸਲਮਾਨ ਨੌਜਵਾਨ ਵੱਲੋਂ ਹਰਿਮੰਦਰ ਸਾਹਿਬ ਪ੍ਰੈਮਸਸ ਵਿੱਚ ਐਂਟਰ ਹੋ ਕੇ ਤੇ ਪਵਿੱਤਰ ਸਰੋਵਰ ਸਾਹਿਬ ਵਿਖੇ ਕੁਰਲੀਆਂ ਕਰਨ ਦੀ ਜਿਹੜੀ ਵੀਡੀਓ ਉਹ 16 ਤਰੀਕ ਨੂੰ ਜਿਹੜੀ ਜਨਤਕ ਕੀਤੀ ਗਈ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ ਵਿੱਚ ਜਦੋਂ ਇਨਸੀਡੈਂਟ ਸਾਰਾ ਆਇਆ, ਅਸੀਂ ਇਸ ਸਾਰੇ ਇਨਸੀਡੈਂਟ ਦੀ ਵਿਭਾਗੀ ਪੜਤਾਲ ਕੀਤੀ, ਸੀਸੀਟੀਵੀ ਫੁਟੇਜ ਖੰਗਾਲੇ ਗਏ, ਜਿਸ ਤੋਂ ਇਹ ਬਿਲਕੁਲ ਕਲੀਅਰ ਹੋ ਗਿਆ ਕਿ ਇਹ ਨੌਜਵਾਨ ਬੇਅਦਬੀ ਕਰਨ ਦੀ ਨੀਅਤ ਦੇ ਨਾਲ ਹਰਿਮੰਦਰ ਸਾਹਿਬ ਦੇ ਜਿਹੜੇ ਪ੍ਰੈਮਸਸ ਦੇ ਵਿੱਚ ਇਹ ਦਾਖਲ ਹੋਇਆ। ਕਿਉਂਕਿ ਜਦੋਂ ਇਹਨੇ ਵੀਡੀਓ ਬਣਾਈ, ਉਸ ਤੋਂ ਬਾਅਦ ਬਾਹਰ ਆ ਕੇ ਇੱਕ ਵੀਡੀਓ ਵੀ ਜਿਹੜੀ ਇਹਨੇ ਇੱਕ ਹੋਰ ਜਨਤਕ ਕੀਤੀ ਕਿ ਮੇਰੀ ਸਿੱਖ ਧਰਮ ਦੇ ਵਿੱਚ ਬਹੁਤ ਆਸਥਾ ਹੈ, ਮੇਰੇ ਮਨ 'ਚ ਚਾਅ ਸੀ ਪਿਛਲੇ 20 ਸਾਲਾਂ ਤੋਂ ਕਿ ਮੈਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨੇ ਆ, ਪਰ ਜਦੋਂ ਅਸੀਂ ਵੀ ਸੀਸੀਟੀਵੀ ਵੀਡੀਓ ਖੰਗਾਲੇ ਤੇ ਇਹ ਹਰਿਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਨੌਜਵਾਨ ਅੰਦਰ ਬਿਲਕੁਲ ਮੱਥਾ ਟੇਕਣ ਵਾਸਤੇ ਨਹੀਂ ਗਿਆ। 20 ਮਿੰਟ ਦੇ ਕਰੀਬ ਇਹ ਪਰਕਰਮਾ ਦੇ ਵਿੱਚ ਜਿਹੜਾ ਉਹ ਵੀਡੀਓਜ਼ ਬਣਾਉਂਦੇ ਰਹੇ, ਜਿਹਦੇ ਵਿੱਚ ਉਹ ਕੁਰਲੀਆਂ ਕਰਨ ਦੀ ਵੀਡੀਓ ਸਾਰੇ ਮੀਡੀਆ ਦੇ ਜਿਹੜੀ ਉਹ ਸਾਹਮਣੇ ਆ। ਉਹ ਕੁਰਲੀਆਂ ਕਰਨ ਦੀ ਜਿਹੜੀ ਇਹਨਾਂ ਦੀ ਰਵਾਇਤ ਆ, ਉਹ ਨਮਾਜ਼ ਪੜ੍ਹਨ ਤੋਂ ਪਹਿਲੋਂ ਇਹ ਜਿਹੜੀਆਂ ਉਹ ਕੁਰਲੀਆਂ ਕਰਦੇ, ਉਹਨੂੰ ਅਜ਼ੂ ਕਹਿੰਦੇ ਨੇ ਆਪਣੀ ਜਿਹੜੀ ਆ ਇਹ ਲੈਂਗੁਏਜ ਦੇ ਵਿੱਚ।
ਸੋ ਇਹ ਸਾਰਾ ਇਨਸੀਡੈਂਟ 16 ਤਰੀਕ ਨੂੰ ਜਦੋਂ ਸਾਡੇ ਧਿਆਨ 'ਚ ਆਇਆ, ਉਸ ਤੋਂ ਬਾਅਦ ਅਸੀਂ ਮੁਕੰਮਲ ਇਹਦੀ ਪੜਤਾਲ ਕੀਤੀ, ਤਫਤੀਸ਼ ਕੀਤੀ। ਉਸ ਤੋਂ ਇਹ ਕਲੀਅਰ ਹੋ ਗਿਆ ਕਿ ਇਹ ਜਿਹੜਾ ਨੌਜਵਾਨ ਹਰਿਮੰਦਰ ਸਾਹਿਬ ਸਿਰਫ ਬੇਅਦਬੀ ਕਰਨ ਦੀ ਨੀਅਤ ਦੇ ਨਾਲ ਹੀ ਅੰਦਰ ਦਾਖਲ ਹੋਇਆ ਸੀ। ਤੇ ਉਸ ਤੋਂ ਬਾਅਦ ਅੱਜ ਅਸੀਂ ਕਮਿਸ਼ਨਰ ਆਫ ਪੁਲਿਸ ਨੂੰ ਜਿਹੜੀ ਆ ਉਹ ਕੰਪਲੇਂਟ ਇਹਦੇ ਅਗੇਂਸਟ ਜਿਹੜੀ ਆ ਉਹ ਮੂਵ ਕਰਨ ਜਾ ਰਹੇ ਆ ਕਿ ਇਹਦੇ ਅਗੇਂਸਟ ਜਿਹੜੇ ਆ FIR ਦਰਜ ਕਰਕੇ ਤੇ ਫਰਦਰ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾਵੇ, ਤਾਂ ਜੋ ਸੱਚ ਜਿਹੜਾ ਸੰਗਤ ਦੇ ਸਾਹਮਣੇ ਆਏ, ਕਿਉਂਕਿ ਹਰਿਮੰਦਰ ਸਾਹਿਬ ਰੋਜ਼ ਹੀ ਬਹੁਤ ਵੱਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਨੇ, ਪਰ ਸੰਗਤਾਂ ਦੇ ਹੜ੍ਹ ਅੱਗੇ ਉਹ ਸਾਰੇ ਪ੍ਰਬੰਧ ਜਿਹੜੇ ਉਹ ਛੋਟੇ ਪੈ ਜਾਂਦੇ ਨੇ। 700 ਦੇ ਕਰੀਬ CCTV camera ਲੱਗੇ ਨੇ, 1000 ਤੋਂ ਪਲੱਸ ਜਿਹੜਾ EMPLOYEE ਮੁਲਾਜ਼ਮ ਜਿਹੜੇ ਆ ਉਹ ਹਮੇਸ਼ਾ ਹੀ ਜਿਹੜੇ ਹਰਿਮੰਦਰ ਸਾਹਿਬ ਪ੍ਰੈਮਿਸਿਸ ਦੇ ਅੰਦਰ ਹੁੰਦੇ ਆ, ਪਰ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ, ਬਿਮਾਰ ਜਿਨ੍ਹਾਂ ਦੀ ਮਾਨਸਿਕਤਾ ਆ, ਉਹ ਜਦੋਂ ਕਿਤੋਂ ਕੋਈ ਨਾ ਕੋਈ ਉਹ ਟਾਈਮ, ਉਹ ਕੋਈ ਰਸਤਾ ਕੱਢ ਲੈਂਦੇ ਆ ਤਾਂ ਜੋ ਇਹੋ ਜਿਹੀ ਕਿਸੇ ਨਾ ਕਿਸੇ ਮੰਦਭਾਗੀ ਘਟਨਾ ਨੂੰ ਜਿਹੜਾ ਉਹ ਅੰਜਾਮ ਦਿੱਤਾ ਜਾਵੇ।
ਅੱਛਾ, ਇਹਦੀ ਮਨਸ਼ਾ ਸਿਰਫ ਬੇਅਦਬੀ ਕਰਨਾ ਹੀ ਸੀ?
ਦੇਖੋ, ਇਹ ਤੇ ਹੁਣ ਜੋ ਸਾਡੇ ਐਵੀਡੈਂਸ, ਜੋ ਸਾਡੇ CCTV footage ਦੇ ਵਿੱਚ ਇੱਕ ਬੰਦਾ ਅੰਦਰ ਆਉਂਦਾ, ਹਰਿਮੰਦਰ ਸਾਹਿਬ ਦੇ ਪ੍ਰੈਮਿਸਿਸ ਦਾਖਲ ਹੁੰਦਾ, ਸਰੋਵਰ ਸਾਹਿਬ ਦੇ ਪਾਣੀ ਦੇ ਨਾਲ, ਜਲ ਦੇ ਨਾਲ ਜਿਹੜਾ ਉਹ ਕੁਰਲੀਆਂ ਕਰਕੇ ਮੱਥਾ ਟੇਕਣ ਤੋਂ ਬਗੈਰ ਹੀ ਜਿਹੜਾ ਉਹ ਬਾਹਰ ਚਲੇ ਜਾਂਦਾ, ਉਹ ਤੋਂ ਮਨਸ਼ਾ ਦੀ ਬਿਲਕੁਲ ਜਿਹੜੀ ਇੰਟੈਂਸ਼ਨ ਉਹ ਕਲੀਅਰ ਸੀ। ਇਹ ਤੋਂ ਫਰਦਰ ਪੜਤਾਲ ਦੇ ਵਿੱਚ ਪੰਜ ਜਾਣੇ ਸੀ ਟੋਟਲ, ਚਾਰ ਹੋਰ ਵੀ ਇਹਦੇ ਨਾਲ ਸੀ ਤੇ ਇਹਦੇ ਇਨਵੈਸਟੀਗੇਸ਼ਨ ਦਾ ਮੈਟਰ ਆ। ਜਿਹੜੇ ਨਾਲ ਵੀਡੀਓਜ਼ ਵੀ ਬਣਾ ਰਹੇ ਸੀ, ਇਹ ਕਿਹਦੇ ਏਜੰਸੀ ਦੇ ਨੇ, ਇਹਨਾਂ ਦੇ ਰੂਟਸ ਕਿਹਦੇ ਨਾਲ ਜੁੜੇ ਨੇ, ਇਹ ਤੇ ਪੁਲਿਸ ਪੜਤਾਲ ਦਾ ਫਰਦਰ ਮੈਟਰ ਆ।
ਅੱਛਾ, ਉਹਨੇ ਕੋਈ ਹੋਰ ਵੀ ਬਾਕੀਆਂ ਨੇ ਵੀ ਕੀਤਾ ਜੀ ਕੋਈ ਇਸ ਤਰ੍ਹਾਂ ਦਾ ਕੰਮ?
ਦੇਖੋ, ਬਾਕੀ ਸਾਰੇ ਨਾਲ ਹੀ ਸੀ। ਇਹ ਤੇ ਹੁਣ ਕਨਸਪੀਰੇਸੀ ਆ। ਇਹ ਤੇ ਜਦੋਂ ਪੁਲਿਸ ਉਹਨਾਂ ਨੂੰ ਅਰੈਸਟ ਕਰੂਗੀ, ਉਹ ਤੋਂ ਪਤਾ ਲੱਗਣਾ ਕਿ ਇਹਨਾਂ ਦੇ ਮਾਈਂਡ 'ਚ ਕੀ ਚੱਲਦਾ ਸੀ। ਇਹ ਕਨਸਪੀਰੇਟਰ ਜਿਹੜੇ ਪੰਜ ਜਣੇ ਇਕੱਠੇ ਹੋ ਕੇ ਆਏ, ਕਿ ਇਹਨਾਂ ਦੇ ਦਿਮਾਗ 'ਚ ਕਿਹੜੀ ਕ੍ਰਿਮੀਨਲ ਕਨਸਪੀਰੇਸੀ ਸੀ, ਕਿਹੜੀ ਫੋਰਸ ਆ ਪਿੱਛੇ ਜਿਹਨੇ ਇਹਨਾਂ ਨੂੰ ਇਸ ਘਟਨਾ ਨੂੰ ਅੰਜਾਮ ਦੇਣ ਲਈ ਜਿਹੜਾ ਉਹ ਪ੍ਰੇਰਿਤ ਕੀਤਾ।
ਇਸ ਤੋਂ ਬਾਅਦ ਨੇ ਨਮਾਜ਼ ਅਦਾ ਕੀਤੀ ਜੀ ਇਸ ਤੋਂ ਬਾਅਦ ਜਰਾ, ਕਿਉਂਕਿ ਜਦੋਂ ਉਹਨੇ ਕੁਰਲੀ ਕੀਤੀ?
ਨਹੀਂ ਜੀ ਨਹੀਂ, ਅੰਦਰ ਕੁਝ ਨਹੀਂ ਕੀਤਾ। ਕੁਰਲੀ ਅਦਾ ਕਰਕੇ ਟੋਪੀ ਉਹ ਤਾਂ ਬਾਹਰ ਤੇ ਉਹ ਸਾਨੂੰ ਬਾਹਰ ਦਾ ਨਹੀਂ ਪਤਾ।
ਬਾਹਰ ਜਾ ਕੇ ਵੀ?
ਬਾਹਰ ਤੇ ਇਹਦੀ ਇੱਕ ਵੀਡੀਓ ਸਾਹਮਣੇ ਆਈ ਆ ਕਿ ਮੈਂ ਸਿੱਖ ਧਰਮ ਦਾ ਸਤਿਕਾਰ ਕਰਦਾ ਆ ਤੇ ਮੇਰੇ ਮਨ ਦੀ ਆਸਥਾ ਸੀ, ਮੈਂ ਮੱਥਾ ਟੇਕਣਾ ਹਰਿਮੰਦਰ ਸਾਹਿਬ, ਪਰ ਮੱਥਾ ਟੇਕਣ ਤੋਂ ਬਗੈਰ ਹੀ ਇਹ ਬਾਹਰ ਜਿਹੜੇ ਸਾਰੇ ਉਹ ਚਲੇ ਗਏ। ਉਹ ਕਿਤੇ ਨਾ ਕਿਤੇ ਜਿਹੜੀ ਕੰਟਰਾਡਿਕਸ਼ਨ ਹੈ ਅੰਦਰ ਵਾਲੀ ਵੀਡੀਓ ਤੇ ਬਾਹਰ ਵਾਲੀ ਵੀਡੀਓ 'ਚ, ਇਹ ਸਾਰਾ ਇਨਵੈਸਟੀਗੇਸ਼ਨ 'ਚ ਹੀ ਬਾਹਰ ਆਉਣਾ ਜੀ।
ਅੱਛਾ, ਉਹਨੇ ਮਾਫੀ ਦੀ ਵੀਡੀਓ ਨੂੰ ਤੁਸੀਂ ਕੰਸੀਡਰ ਫਿਰ ਨਹੀਂ ਕਰਦੇ?
ਦੇਖੋ ਜੀ, ਮਾਫੀ ਜਦੋਂ ਅਸੀਂ ਆਪਣੀ ਪੜਤਾਲ ਕਰਾ ਲਈ, ਜੇ ਤਾਂ ਹਰਿਮੰਦਰ ਸਾਹਿਬ ਅੰਦਰ ਮੱਥਾ ਟੇਕਦਾ ਆਸਥਾ ਦੇ ਨਾਲ, ਬੋਨਾਫਾਈਡਲੀ ਕੋਈ ਸਾਨੂੰ ਹੁੰਦਾ ਕਿ ਇਹ ਮੱਥਾ ਟੇਕਣ ਆਇਆ ਜੀ, ਚਲੋ ਇਹ ਮਾਫੀ ਮੰਗ ਰਿਹਾ, ਇਹਨੂੰ ਨਹੀਂ ਸੀ ਪਤਾ ਸਾਡਾ। ਤੇ ਜਿਹੜਾ ਬੰਦਾ ਅੰਦਰ ਮੱਥਾ ਟੇਕਣ ਹੀ ਨਹੀਂ ਗਿਆ, ਸਿਰਫ ਸਰੋਵਰ ਸਾਹਿਬ ਵਿੱਚ ਆ ਕੇ ਕੁਰਲੀਆਂ ਕਰਕੇ ਉਹ ਬੰਦਾ ਬਾਹਰ ਚਲੇ ਜਾਂਦਾ, ਤੇ ਇਹਦੀ ਜਿਹੜੀ ਮਾਫੀ ਨੂੰ ਕੰਸੀਡਰ ਨਹੀਂ ਕੀਤਾ ਜਾ ਸਕਦਾ।
ਜਿਹੜੀ ਉਹਦੇ ਵੱਲੋਂ ਉਂਗਲ ਦਿਖਾਈ ਗਈ, ਉਹਨੂੰ ਕਿਸ ਤਰ੍ਹਾਂ ਵੇਖਦੇ? ਕਿਉਂਕਿ ਸਿੱਖ ਸੰਗਤਾਂ ਉਹਦੇ ਤੇ ਵੀ ਸਵਾਲ ਖੜੇ ਕਰ ਰਹੀਆਂ ਨੇ, ਕਿਉਂਕਿ ਖਾਸ ਕਰਕੇ ਉਹਨੇ ਕਿਹਾ ਹਰਿਮੰਦਰ ਸਾਹਿਬ ਨੂੰ ਉਂਗਲ ਦਿਖਾਈ ਉਸਨੇ।
ਦੇਖੋ, ਪਤਾ ਕੀ ਆ, ਇਹ ਹੁਣ ਜਿੰਨਾ ਵੀ ਇੰਡੀਵਿਜੂਅਲ ਜਿਹੜਾ ਗੁਰੂ ਤੇ ਜਿਹੜੀ ਉਂਗਲ ਚੁੱਕਣੀ ਜਾਂ ਗੁਰੂ ਘਰਾਂ ਦੇ ਅਗੇਂਸਟ ਜਿਹੜੀ ਉਂਗਲ ਜਿਹੜੀ ਉਹ ਚੁੱਕਣੀ, ਇਹ ਤੇ ਗੁਰੂ ਸਾਹਿਬ ਆਪ ਵੇਖਦੇ ਆ, ਆਪ ਉਹਨਾਂ ਨੂੰ ਪਤਾ ਆ। ਤੇ ਇਹੋ ਜਿਹੇ ਬੰਦਿਆਂ ਨੂੰ ਬਖਸ਼ਿਆ ਨਹੀਂ ਜਾ ਸਕਦਾ, ਨਾ ਗੁਰੂ ਦੀ ਕਚਹਿਰੀ 'ਚ ਬਖਸ਼ਣਾ ਜਾਣਾ ਚਾਹੀਦਾ, ਨਾ ਹੀ ਦੁਨਿਆਵੀ ਕਚਹਿਰੀ ਦੇ ਵਿੱਚ। ਇਸੇ ਕਰਕੇ ਅਸੀਂ ਕੰਪਲੇਂਟ ਮੂਵ ਕਰ ਰਹੇ ਹਾਂ ਕਿ ਫਰਦਰ ਜਿਹੜੀ ਸੱਚਾਈ ਬਾਹਰ, ਇਨਵੈਸਟੀਗੇਸ਼ਨ ਦਾ ਇਹ ਮੈਟਰ ਆ।
ਕਿੱਥੋਂ ਦਾ ਰਹਿਣ ਵਾਲਾ ਕੁਛ?
ਇਹ ਗਾਜ਼ੀਆਬਾਦ ਜਿਹੜਾ ਉੱਥੋਂ ਦਿੱਲੀ ਦਾ ਰਹਿਣ ਵਾਲਾ।
ਕੀ ਕਰਦਾ ਕੀ ਹੈ ਜੀ ਕੋਈ?
ਉਹਦੇ ਬਾਰੇ ਸਾਨੂੰ ਅਜੇ ਨਹੀਂ ਕੋਈ ਜਾਣਕਾਰੀ। ਬਾਕੀ ਇਹ ਜਿਹੜੀ ਫਰਦਰ ਉਹਨੂੰ ਕੋਈ ਅਰੈਸਟ ਕਰਨਗੇ, ਪਰਚਾ ਦਰਜ ਕਰਨਗੇ, ਉਹ ਤਾਂ ਸਾਰਾ ਕੁਝ ਬਾਹਰ ਆ ਜਾਣਾ ਇਹਦਾ।
ਦੇਖੋ, ਪੁਲਿਸ ਕਰੇਗੀ, ਪਹਿਲਾਂ ਵੀ ਯੋਗਾ ਦੀ ਕੁੜੀ ਵਾਲਾ ਪਰਚਾ ਹੋਇਆ ਸੀ, ਕੋਈ ਕਾਰਵਾਈ ਕੋਈ ਨਹੀਂ ਹੋਈ।
ਬਿਲਕੁਲ, ਉਹ ਵੀ
ਤੇ ਉਸ ਤਰ੍ਹਾਂ ਫਿਰ ਹੁਣ ਇੱਕ ਹੋਰ ਜਿਹੜੀ ਸ਼ਿਕਾਇਤ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਹੈ।
ਦੇਖੋ, ਉਹਦੇ ਵਿੱਚ ਵੀ ਜਿਹੜੀ ਇਹਨਾਂ FIR ਦਰਜ ਕਰ ਦਿੱਤੀ, ਬਾਅਦ ਚ ਟਿਲ ਡੇਟ ਉਹਨੂੰ ਅਰੈਸਟ ਨਹੀਂ ਕੀਤਾ। ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਕੋਰਟ ਵਿੱਚ ਸੈਕਸ਼ਨ 156(3 ਥੱਲੇ ਜਿਹੜੀ ਇੱਕ ਕੰਪਲੇਂਟ ਫਾਈਲ ਕੀਤੀ ਕਿ ਇਹਦੀ ਜਿਹੜੀ ਅਰੈਸਟ ਪਾਈ ਜਾਵੇ। ਉਹਨੂੰ ਇਹਨਾਂ ਸਮਨ ਵੀ ਭੇਜੇ, ਬਟ ਉਹ ਟਿਲ ਡੇਟ ਪੁਲਿਸ ਕੋ ਵੀ ਜਿਹੜੀ ਉਹ ਸ਼ਾਮਲ ਤਫਤੀਸ਼ ਨਹੀਂ ਉਹ ਲੜਕੀ ਅਜੇ ਤੱਕ ਹੋਈ। ਤੇ ਸੋ ਇਹ ਆ ਕਿ ਇਹੋ ਜਿਹਾ ਢਿੱਲਾ ਜਿਹੜਾ ਹੈ ਗੁਰੂ ਘਰਾਂ ਦੀ ਜਿਹੜੀ ਜਿੱਥੇ ਬੇਅਦਬੀ ਦੇ ਇਸ਼ੂਜ਼ ਨੇ, ਇੱਕ ਬੰਨੇ ਤੇ ਸਰਕਾਰ ਜਿਹੜੇ ਉਹ ਨਵੇਂ ਬਿੱਲ ਲਿਆ ਰਹੀ ਆ, ਦੂਜੀ ਸਾਈਡ ਤੇ ਜਿਹੜਾ ਪੁਲਿਸ ਨੂੰ ਇਹ ਤੇ ਜਿਹੜਾ ਸੰਜੀਦਗੀ ਦੇ ਨਾਲ, ਸੀਰੀਅਸਨੈਸ ਦੇ ਨਾਲ ਜਿਹੜਾ ਇਹ ਤੇ ਕਾਰਵਾਈ ਕਰਨੀ ਚਾਹੀਦੀ ਆ।
ਇਹ ਮੰਨਦੇ ਹੋ ਬੇਅਦਬੀ ਹੈ ਜੀ ਗੁਰੂ ਘਰ ਦੀ?
ਉਹਨੂੰ ਵੀ ਅਰੈਸਟ ਦੇਖੋ ਜੀ, ਪਵਿੱਤਰ ਸਾਡੀ ਆਸਥਾ ਜੁੜੀ ਹੈ, ਪਵਿੱਤਰ ਜਲ, ਪਵਿੱਤਰ ਸਰੋਵਰ ਹਰਿਮੰਦਰ ਸਾਹਿਬ ਦੇ ਪ੍ਰੈਮਿਸਸ 'ਚ ਇਸ ਤਰ੍ਹਾਂ ਕੋਈ ਚੁਗਲੀਆਂ ਕਰੇ, ਇਸ ਤੋਂ ਵੱਡੀ ਬੇਅਦਬੀ ਕਿਹੜੀ ਹੋ ਸਕਦੀ ਹੈ?
ਠੀਕ ਹੈ।